ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਸਵੱਛ ਸਰਵੇਖਣ ਦੋ ਹਜ਼ਾਰ ਤੇਈ ਵਿੱਚ ਕਿਹੜਾ ਸਭ ਤੋਂ ਸਾਫ਼ ਸ਼ਹਿਰ ਬਣ ਕੇ ਉੱਭਰਿਆ ਹੈ? ਹਾਂਜੀ, ਸਵੱਛ ਸਰਵੇਖਣ ਦੋ ਹਜ਼ਾਰ ਤੇਈ ਜਾਰੀ ਕੀਤਾ ਗਿਆ, ਜਿਸ ਦੇ ਅਕੋਰਡਿੰਗ ਕਿ ਸਭ ਤੋਂ ਸਾਫ਼ ਸੁਥਰੀ ਸਿਟੀ ਕਿਹੜੀ ਆ, ਇਹ ਦੇਖਿਆ ਗਿਆ ਪੂਰੇ ਇੰਡੀਆ ਦੇ ਵਿੱਚ। ਤਾਂ ਸਭ ਤੋਂ ਸਾਫ਼ ਸੁਥਰਾ ਸ਼ਹਿਰ ਬਣਿਆ ਵਾ ਇੰਦੌਰ ਮੱਧ ਪ੍ਰਦੇਸ਼ ਦਾ ਅਤੇ ਸੂਰਤ ਗੁਜਰਾਤ ਦਾ। Option number C is the right answer, ਉਪਰੋਕਤ ਦੋਵੇਂ ਹੀ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਇੱਥੇ ਲਿਖਿਆ ਸੂਰਤ, ਸੂਰਤ ਦੇ ਵਿੱਚ ਸਭ ਤੋਂ ਵੱਡਾ ਕਾਰਪੋਰੇਟ ਦਫ਼ਤਰ ਬਣਿਆ ਵਾ, ਜਿਸ ਦੇ ਵਿੱਚ ਹੀਰੇ ਦੇ ਨਾਲ ਸੰਬੰਧਿਤ ਜਿੰਨੇ ਵੀ ਕੰਮ ਆ ਉਹ ਸਾਰੇ ਕੀਤੇ ਜਾਣਗੇ ਹੀਰੇ ਦੇ ਨਾਲ ਰਿਲੇਟਡ। ਠੀਕ ਹੈ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਦੋਨੋਂ ਹੀ ਦੇਸ਼ ਦੇ ਸਵੱਛ ਸ਼ਹਿਰ ਬਣੇ ਆ ਦੋ ਹਜ਼ਾਰ ਤੇਈ ਦੇ ਵਿੱਚ, ਸਾਫ਼ ਸੁਥਰੇ ਜਿਹਨੂੰ ਅਸੀਂ ਬੋਲ ਦਿੰਦੇ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਘੋੜਸਵਾਰੀ ਲਈ ਅਰਜੁਨ ਅਵਾਰਡ ਪ੍ਰਾਪਤ ਕਰਨ ਵਾਲੀ ਪਹਿਲੀ ਭਾਰਤੀ ਮਹਿਲਾ ਕੌਣ ਬਣੀ ਹੈ? ਹਾਂਜੀ, ਘੋੜਸਵਾਰੀ ਲਈ ਅਰਜੁਨ ਅਵਾਰਡ ਪ੍ਰਾਪਤ ਕਰਨ ਵਾਲੀ ਪਹਿਲੀ ਭਾਰਤੀ ਮਹਿਲਾ ਬਣੀ ਆ ਦਿਵਿਆ ਕਿਰਤੀ ਸਿੰਘ। Option number B is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਦਿਵਿਆ ਕਿਰਤੀ ਸਿੰਘ, ਤੇ ਇਹਨਾਂ ਨੂੰ ਹੀ ਅਰਜੁਨ ਅਵਾਰਡ ਮਿਲਿਆ। ਘੋੜਸਵਾਰੀ ਲਈ ਅਰਜੁਨ ਅਵਾਰਡ ਪ੍ਰਾਪਤ ਕਰਨ ਵਾਲੀ ਹੈ ਪਹਿਲੀ ਭਾਰਤੀ ਮਹਿਲਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਜਾਰੀ ਕੀਤੇ ਗਏ ਹੈਨਲੇ ਪਾਸਪੋਰਟ ਇੰਡੈਕਸ ਦੋ ਹਜ਼ਾਰ ਚੌਵੀ ਵਿੱਚ ਭਾਰਤੀ ਪਾਸਪੋਰਟ ਦਾ ਕੀ ਸਥਾਨ ਰਿਹਾ? ਦੇਖੋ, ਹੈਨਲੇ ਪਾਸਪੋਰਟ ਇੰਡੈਕਸ ਹਰੇਕ ਸਾਲ ਜਾਰੀ ਕੀਤਾ ਜਾਂਦਾ। ਦੋ ਹਜ਼ਾਰ ਇੱਕੀ ਬਾਈ ਵਿੱਚ ਲਗਾਤਾਰ ਜਾਪਾਨ ਇਸ ਦੇ ਵਿੱਚ ਟੌਪ ਤੇ ਸੀ, ਠੀਕ ਹੈ, ਤੇ ਹੁਣ ਹੈਨਲੇ ਪਾਸਪੋਰਟ ਇੰਡੈਕਸ ਦੋ ਹਜ਼ਾਰ ਚੌਵੀ ਦਾ ਤਿਆਰ ਕੀਤਾ ਗਿਆ ਵਾ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਟੌਪ ਤੇ ਰਹੇ ਜਾਪਾਨ ਅਤੇ ਸਿੰਗਾਪੁਰ। ਪਰ ਇੱਥੇ ਕੁਐਸਚਨ ਕੀ ਤੁਹਾਨੂੰ ਪੁੱਛਿਆ ਗਿਆ ਵਾ ਕਿ ਭਾਰਤੀ ਪਾਸਪੋਰਟ ਦਾ ਕੀ ਸਥਾਨ ਰਿਹਾ, ਮਤਲਬ ਭਾਰਤ ਕਿਹੜੇ ਸਥਾਨ ਤੇ ਰਿਹਾ? ਭਾਰਤ ਦਾ ਰਿਹਾ ਇਸ ਦੇ ਵਿੱਚ ਅੱਸੀਵਾਂ ਸਥਾਨ। ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਹੁਣ ਇਹ ਹੈਨਲੇ ਪਾਸਪੋਰਟ ਦਾ ਕੀ ਮਤਲਬ ਆ? ਮੰਨ ਕੇ ਚਲੋ ਜੇਕਰ ਤੁਹਾਡੇ ਕੋਲ, ਹੁਣ ਮੈਂ ਇੱਥੇ ਭਾਰਤ ਦੀ ਗੱਲ ਕੀਤੀ ਹੈ ਕਿ ਭਾਰਤ ਦਾ ਇਸ ਦੇ ਵਿੱਚ ਅੱਸੀਵਾਂ ਸਥਾਨ ਆ। ਜੇਕਰ ਤੁਹਾਡੇ ਕੋਲ ਭਾਰਤ ਦਾ ਪਾਸਪੋਰਟ ਆ ਤਾਂ ਤੁਸੀਂ ਬਿਨਾਂ ਵੀਜ਼ੇ ਤੋਂ ਦੁਨੀਆ ਦੇ ਬਾਹਠ ਦੇਸ਼ਾਂ ਦੇ ਵਿੱਚ ਜਾ ਸਕਦੇ ਹੋ। ਠੀਕ ਹੈ, ਇਸੇ ਤਰ੍ਹਾਂ ਜਾਪਾਨ ਅਤੇ ਸਿੰਗਾਪੁਰ ਆ। ਜੇਕਰ ਤੁਸੀਂ ਤੁਹਾਡੇ ਕੋਲ ਜਾਪਾਨ ਅਤੇ ਸਿੰਗਾਪੁਰ ਦਾ ਪਾਸਪੋਰਟ ਆ ਤਾਂ ਤੁਸੀਂ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਵਿੱਚ ਜਾਂ ਇੱਕ ਸੌ ਚੁਰਾਨਵੇਂ ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਤੋਂ ਜਾ ਸਕਦੇ ਹੋ। ਠੀਕ ਹੈ, ਇਹ ਆ ਹੈਨਲੇ ਪਾਸਪੋਰਟ ਇੰਡੈਕਸ। ਹਾਂਜੀ, ਨੈਕਸਟ ਕੁਐਸਚਨ ਅਸੀਂ ਕਰਦੇ ਹਾਂ।
ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਤਟਵਰਤੀ ਵਾਤਾਵਰਣ ਪ੍ਰਣਾਲੀ ਨੂੰ ਬਹਾਲ ਕਰਨ ਲਈ ਇੱਕ ਵਿਸ਼ੇਸ਼ ਵਾਹਨ ਲਾਂਚ ਕੀਤਾ? ਹਾਂਜੀ, ਤਟਵਰਤੀ ਵਾਤਾਵਰਣ ਪ੍ਰਣਾਲੀ ਨੂੰ ਬਹਾਲ ਕਰਨ ਦੇ ਲਈ ਇੱਕ ਵਿਸ਼ੇਸ਼ ਵਾਹਨ ਲਾਂਚ ਕੀਤਾ ਗਿਆ ਵਾ ਤੇ ਲਾਂਚ ਕੀਤਾ ਵਾ ਤਮਿਲਨਾਡੂ ਨੇ। Option C is the right answer, Tamil Nadu. ਹੁਣ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਆ ਚੇਨਈ, ਚੀਫ ਮਿਨਿਸਟਰ ਐਮ ਕੇ ਸਟਾਲਿਨ, ਗਵਰਨਰ ਆ ਆਰ ਐਨ ਰਵੀ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ। ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਇਸ ਨੂੰ ਟੀ ਐਕਸ ਟੂ ਦਾ ਪੁਰਸਕਾਰ ਮਿਲਿਆ ਕਿਉਂਕਿ ਇੱਥੇ ਬਾਘਾਂ ਦੀ ਆਬਾਦੀ ਦੁੱਗਣੀ ਹੋ ਗਈ ਆ। ਇਸ ਤੋਂ ਇਲਾਵਾ ਤਮਿਲਨਾਡੂ ਦੇ ਵਿੱਚ ਉਲਟੀ ਝੀਲ ਆ, ਸਿੰਗਾਨਲੂਰ ਝੀਲ ਆ, ਅੰਬਤੂਰ ਝੀਲ ਆ, ਰੈੱਡ ਹਿਲਸ ਝੀਲ ਆ, ਕੋਡੇਕਨਾਲ ਝੀਲ ਆ, ਬੀਰਨਮ ਝੀਲ ਆ, ਸੋਲਾਬਰਮ ਝੀਲ ਆ, ਕੋਲਾਵਈ ਝੀਲ ਆ, ਪੁਲਿਕਟ ਝੀਲ ਆ, ਕਾਲੀ ਬੈਲੀ ਝੀਲ ਆ, ਚੈਂਬਰਮਮਕਮ ਝੀਲ ਆ। ਮੱਛੀ ਦੇ ਉਤਪਾਦਨ ਦੇ ਵਿੱਚ ਟੌਪ ਤੇ ਆ ਤਮਿਲਨਾਡੂ। ਜੇਕਰ ਤਮਿਲਨਾਡੂ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਟਾਟਾ ਪਾਵਰ ਨੇ ਤਮਿਲਨਾਡੂ ਵਿੱਚ ਸੱਤ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਦਾ ਐਲਾਨ ਕੀਤਾ। ਤਮਿਲਨਾਡੂ ਵਿੱਚ ਭਾਰਤ ਦਾ ਪਹਿਲਾ ਤਿਲਪੀਆ ਪਾਰਵੋਵਾਇਰਸ ਸਾਹਮਣੇ ਆਇਆ। Street Child Cricket World Cup Chennai ਦੇ ਵਿੱਚ ਹੋਵੇਗਾ। ਤਮਿਲਨਾਡੂ ਦੇ ਸਲੈਮ ਸਾਗੋ ਨੂੰ ਜੀ ਆਈ ਟੈਗ ਮਿਲਿਆ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਸਕੂਲਾਂ ਲਈ ਵਿਸਤ੍ਰਿਤ ਨਾਸ਼ਤਾ ਯੋਜਨਾ ਸ਼ੁਰੂ ਕੀਤੀ। ਤਮਿਲਨਾਡੂ ਸਰਕਾਰ India Centre for Advance Manufacturing ਸਥਾਪਿਤ ਕਰਨ ਦੀ ਯੋਜਨਾ ਬਣਾ ਰਹੀ ਹੈ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਜਾਗਰੇਬ ਓਪਨ ਦੋ ਹਜ਼ਾਰ ਚੌਵੀ ਕੁਸ਼ਤੀ ਟੂਰਨਾਮੈਂਟ ਵਿੱਚ ਕਿਸ ਭਾਰਤੀ ਨੇ ਸਤਵੰਜਾ ਕਿਲੋਗ੍ਰਾਮ ਵਰਗ ਵਿੱਚ ਸੋਨੇ ਦਾ ਮੈਡਲ ਜਿੱਤਿਆ? ਹਾਂਜੀ, ਜਾਗਰੇਬ ਓਪਨ ਦੋ ਹਜ਼ਾਰ ਚੌਵੀ ਕੁਸ਼ਤੀ ਟੂਰਨਾਮੈਂਟ ਵਿੱਚ ਰੀਸੈਂਟਲੀ ਅਮਨ ਸਹਿਰਾਵਤ ਨੇ ਸਤਵੰਜਾ ਕਿਲੋਗ੍ਰਾਮ ਵਰਗ ਵਿੱਚ ਗੋਲਡ ਮੈਡਲ ਜਿੱਤਿਆ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਅਮਨ ਸਹਿਰਾਵਤ। ਨੈਕਸਟ ਕੁਐਸਚਨ, ਹਾਲ ਹੀ ਵਿੱਚ C N N News eighteen Indians of the Year ਦੋ ਹਜ਼ਾਰ ਤੇਈ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਹਾਂਜੀ, C N N News eighteen Indians of the Year ਵੀਹ ਦੋ ਹਜ਼ਾਰ ਤੇਈ ਨਾਲ ਸਨਮਾਨਿਤ ਕੀਤਾ ਗਿਆ ਸ਼ਾਹਰੁਖ ਖਾਨ ਨੂੰ। Option A is the right answer, Shahrukh Khan. ਇਹਨਾਂ ਬਾਰੇ ਤੁਸੀਂ ਇੰਪੋਰਟੈਂਟ ਫੈਕਟ ਯਾਦ ਰੱਖਣਾ। ਬ੍ਰਿਟੇਨ ਨੇ ਪੰਜਾਹ ਸੈਲੀਬ੍ਰਿਟੀਜ਼ ਦੀ ਲਿਸਟ ਜਾਰੀ ਕੀਤੀ ਸੀ, ਜਿਸ ਦੇ ਵਿੱਚ ਸ਼ਾਹਰੁਖ ਖਾਨ ਟੌਪ ਤੇ ਰਹੇ ਸੀ। ਤੇ ਮਸ਼ਹੂਰ ਬੰਗਾਲੀ ਲੇਖਕ ਸ਼ਿਨਸ਼ੇਦੂ ਮੁਖੋਪਾਧਿਆਏ ਨੂੰ ਦੋ ਹਜ਼ਾਰ ਤੇਈ ਦਾ ਕੁਵੇਂਪੂ ਰਾਸ਼ਟਰੀ ਪੁਰਸਕਾਰ ਮਿਲਿਆ। ਬੀ ਆਰ ਕੰਬੋਜ ਨੂੰ ਐਮ ਐਸ ਸਵਾਮੀਨਾਥਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸਰੋ ਦੇ ਵੀ ਆਰ ਲਲਿਤਾਂਬਿਕਾ ਵਿਗਿਆਨੀ ਨੂੰ ਫਰਾਂਸ ਦੇ ਸੈਵਲੀਅਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ Royal Society of Chemistry Award Savita Ladies ਨੂੰ ਦਿੱਤਾ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਮਾਲਦੀਪ ਨੇ ਵੱਖ-ਵੱਖ ਸਹਿਯੋਗਾਂ ਲਈ ਕਿਸ ਦੇਸ਼ ਨਾਲ ਵੀਹ ਸਮਝੌਤੇ ਕੀਤੇ ਹਨ? ਹਾਂਜੀ, ਮਾਲਦੀਪ ਮਾਲਦੀਪ ਨੇ ਆਪਣੇ ਭਾਰਤ ਨਾਲ ਸੰਬੰਧ ਆ ਜਿਹੜੇ ਉਹ ਵਿਗਾੜ ਲਏ ਆ।
ਤੇ ਉਹ ਵਿਗੜਦੇ ਸੰਬੰਧਾਂ ਦੇ ਕਾਰਨ ਮਾਲਦੀਪ ਨੂੰ ਹੁਣ ਚੀਨ ਦੇ ਨਾਲ ਵੀਹ ਸਮਝੌਤੇ ਕੀਤੇ ਕਰਨੇ ਪਏ। Option number C is the right answer, ਚੀਨ। ਹੁਣ ਚਾਈਨਾ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚਾਈਨਾ। ਚਾਈਨਾ ਦੀ ਕੈਪੀਟਲ ਆ ਬੀਜਿੰਗ, ਕਰੰਸੀ ਆ ਰੇਨਮਿਨਬੀ, ਪ੍ਰੈਜ਼ੀਡੈਂਟ ਆ ਜੀ ਜਿਨਪਿੰਗ। ਚੀਨ ਦੀ ਹੱਦ ਦੁਨੀਆ ਦੇ ਸਭ ਤੋਂ ਜ਼ਿਆਦਾ ਦੇਸ਼ਾਂ ਦੇ ਨਾਲ ਲੱਗਦੀ ਆ, ਚੌਦਾਂ ਦੇਸ਼ਾਂ ਦੇ ਨਾਲ ਚੀਨ ਦੀ ਹੱਦ ਲੱਗਦੀ ਆ। ਵਰਲਡ ਗੋਲਡ ਕੌਂਸਲਿੰਗ ਦੀ ਰਿਪੋਰਟ ਦੇ ਅਨੁਸਾਰ ਚੀਨ ਵਿਸ਼ਵ ਪੱਧਰ ਤੇ ਸੋਨੇ ਦੀ ਰੀਸਾਈਕਲਿੰਗ ਦੇ ਵਿੱਚ ਟੌਪ ਤੇ ਆ। ਚੀਨ ਨੇ ਕੋਵਿਡ ਵਿਰੁੱਧ ਪਹਿਲੀ ਇਨਹੇਲੇਬਲ ਵੈਕਸੀਨ ਲਾਂਚ ਕੀਤੀ ਸੀ, ਜਿਹੜੀ ਕਿ ਸੁੰਘ ਕੇ ਲਈ ਜਾਂਦੀ ਆ। ਮੱਛੀ ਦੇ ਉਤਪਾਦਨ ਦੇ ਵਿੱਚ ਚੀਨ ਟੌਪ ਤੇ ਆ। ਈ ਕਚਰੇ ਦਾ ਸਭ ਤੋਂ ਵੱਡਾ ਉਪਭੋਗਤਾ ਚੀਨ ਆ। ਚੀਨ ਦੀ ਸਪੇਸ ਏਜੰਸੀ ਦਾ ਨਾਮ ਆ ਸੀ ਐਨ ਐਸ ਏ, ਯਾਨੀ ਕਿ ਚਾਈਨੀਜ਼ ਨੈਸ਼ਨਲ ਸਪੇਸ ਐਡਮਿਨਿਸਟ੍ਰੇਸ਼ਨ। ਚੀਨ ਨੇ ਡੋਂਗ ਯੂਨ ਨੂੰ ਆਪਣਾ ਨਵਾਂ ਰੱਖਿਆ ਮੰਤਰੀ ਨਿਯੁਕਤ ਕੀਤਾ। ਚੀਨ ਨੇ ਮਿਸਰ ਦੇ ਸਹਿਯੋਗ ਨਾਲ Egypt test to sorry Egypt set to ਉਪਗ੍ਰਹਿ launch ਕੀਤਾ। ਚੀਨ ਨੇ ਦੁਨੀਆ ਦਾ ਪਹਿਲਾ ਚੌਥੀ ਪੀੜ੍ਹੀ ਦਾ ਪਰਮਾਣੂ ਰਿਐਕਟਰ ਸ਼ੁਰੂ ਕੀਤਾ। ਚੀਨ ਨੇ ਦੁਨੀਆ ਦੇ ਸਭ ਤੋਂ ਤੇਜ਼ ਇੰਟਰਨੈਟ ਲਾਂਚ ਕੀਤਾ। ਫਿਲੀਪੀਨਜ਼ ਨੇ ਚੀਨ ਦੀ ਬੈਲਟ ਐਂਡ ਰੋਡ ਇਨੀਸ਼ੀਏਟਿਵ ਤੋਂ ਪਿੱਛੇ ਹਟਣ ਦਾ ਐਲਾਨ ਕੀਤਾ। ਨੈਕਸਟ ਕੁਐਸਚਨ ਆ, ਕਿਸ ਸ਼ਹਿਰ ਵਿੱਚ ਰੱਖਿਆ ਸਕੱਤਰ ਨੇ ਹਾਲ ਹੀ ਵਿੱਚ B E L ਦੇ ਹਾਈ-ਟੈਕ ਆਡੀਟੋਰੀਅਮ ਅਭਿਗਿਆਨ ਦਾ ਉਦਘਾਟਨ ਕੀਤਾ? ਹਾਂਜੀ, ਰੱਖਿਆ ਸਕੱਤਰ ਗਿਰਧਰ ਅਰਮਾਨੀ ਨੇ B E L ਦੇ ਹਾਈ-ਟੈਕ ਆਡੀਟੋਰੀਅਮ ਅਭਿਗਿਆਨ ਦਾ ਉਦਘਾਟਨ ਕੀਤਾ ਵਾ ਗਾਜ਼ੀਆਬਾਦ ਵਿੱਚ। Option C is the right answer. Next question, ਹਾਲ ਹੀ ਵਿੱਚ ਬੰਗਲਾਦੇਸ਼ ਅਤੇ ਕਿਹੜੇ ਦੇਸ਼ ਦੇ ਵਿਗਿਆਨੀਆਂ ਨੇ ਭਾਰਤ ਦੀ ਅੰਟਾਰਕਟਿਕ ਮੁਹਿੰਮ ਵਿੱਚ ਹਿੱਸਾ ਲਿਆ? ਬੰਗਲਾਦੇਸ਼ ਅਤੇ ਮੌਰੀਸ਼ਸ ਦੇ ਵਿਗਿਆਨੀਆਂ ਨੇ ਭਾਰਤ ਦੀ ਅੰਟਾਰਕਟਿਕ ਮੁਹਿੰਮ ਦੇ ਵਿੱਚ ਹਿੱਸਾ ਲਿਆ। Option B is the right answer, Mauritius. ਹੁਣ ਮੌਰੀਸ਼ਸ ਦੀ ਗੱਲ ਹੋ ਰਹੀ ਆ। ਮੌਰੀਸ਼ਸ ਦੀ ਕੈਪੀਟਲ ਆ ਪੋਰਟ ਲੂਇਸ, ਕਰੰਸੀ ਆ ਮੌਰੀਸ਼ਸ ਰੂਪੀ ਤੇ ਪ੍ਰਾਈਮ ਮਿਨਿਸਟਰ ਆ ਪਰਬਿੰਦ ਜਗਨਥ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਹੜੀ ਰਾਜ ਸਰਕਾਰ ਅਯੋਧਿਆ ਤੀਰਥ ਯਾਤਰਾ ਲਈ ਰਾਮਲੱਲਾ ਦਰਸ਼ਨ ਯੋਜਨਾ ਸ਼ੁਰੂ ਕਰੇਗੀ? Very important. ਹਾਂਜੀ, ਅਯੋਧਿਆ ਤੀਰਥ ਯਾਤਰਾ ਲਈ ਰਾਮਲੱਲਾ ਦਰਸ਼ਨ ਯੋਜਨਾ ਸ਼ੁਰੂ ਕਰੇਗੀ ਛੱਤੀਸਗੜ੍ਹ ਦੀ government. Option number C is the right answer. ਜਿਵੇਂ ਕਿ ਤੁਹਾਨੂੰ ਪਤਾ, ਅਯੋਧਿਆ ਦੇ ਵਿੱਚ ਰਾਮ ਮੰਦਿਰ ਆ ਜਿਹੜਾ ਬਣਿਆ ਵਾ ਤੇ ਇਸ ਦਾ ਉਦਘਾਟਨ ਬਾਈ ਜਨਵਰੀ ਨੂੰ ਹੋਣਾ, ਠੀਕ ਹੈ। ਤੇ ਅਯੋਧਿਆ ਦੇ ਲਈ ਰਾਮ ਲੱਲਾ ਦਰਸ਼ਨ ਯੋਜਨਾ ਸ਼ੁਰੂ ਕੀਤੀ ਆ ਛੱਤੀਸਗੜ੍ਹ ਨੇ। ਇਸ ਯੋਜਨਾ ਦਾ ਮੁੱਖ ਉਦੇਸ਼ ਆ ਜਾਂ ਇਸ ਯੋਜਨਾ ਦੇ ਤਹਿਤ ਛੱਤੀਸਗੜ੍ਹ ਇੱਕ ਸਾਲ ਵਿੱਚ ਵੀਹ ਹਜ਼ਾਰ ਲੋਕਾਂ ਨੂੰ ਰਾਮ ਮੰਦਿਰ ਦੇ ਦਰਸ਼ਨ ਕਰਵਾਏ ਜਾਣਗੇ, ਛੱਤੀਸਗੜ੍ਹ ਦੇ ਲੋਕਾਂ ਨੂੰ, ਠੀਕ ਹੈ। ਹੁਣ ਇਹ ਛੱਤੀਸਗੜ੍ਹ ਨੇ ਸ਼ੁਰੂ ਕੀਤੀ ਆ।
ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਛੱਤੀਸਗੜ੍ਹ। ਛੱਤੀਸਗੜ੍ਹ ਦੀ ਕੈਪੀਟਲ ਆ ਰਾਏਪੁਰ, ਚੀਫ ਮਿਨਿਸਟਰ ਆ ਵਿਸ਼ਨੂੰ ਦੇਵ ਸਾਈ, ਗਵਰਨਰ ਆ ਵਿਸ਼ਵਾ ਭੂਸ਼ਣ ਹਰੀਚੰਦਰਨ। ਛੱਤੀਸਗੜ੍ਹ ਦੇ ਵਿੱਚ ਗੁਰੂ ਘਾਸੀਦਾਸ ਨੈਸ਼ਨਲ ਪਾਰਕ ਆ, ਕਾਂਗਰ ਵੈਲੀ ਨੈਸ਼ਨਲ ਪਾਰਕ ਆ, ਇੰਦਰਾਵਤੀ ਨੈਸ਼ਨਲ ਪਾਰਕ ਆ। ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਬਸਵ ਰਾਜੂ ਐਸ ਨੂੰ ਛੱਤੀਸਗੜ੍ਹ ਦੇ ਮੁੱਖ ਸਕੱਤਰ ਦਾ ਮੁੱਖ ਮੰਤਰੀ ਦਾ ਸਕੱਤਰ ਚੁਣਿਆ ਗਿਆ। ਰਮਨ ਸਿੰਘ ਛੱਤੀਸਗੜ੍ਹ ਵਿਧਾਨ ਸਭਾ ਦੇ ਸਪੀਕਰ ਬਣੇ। ਛੱਤੀਸਗੜ੍ਹ ਸਰਕਾਰ ਨੇ ਮੁੱਖ ਮੰਤਰੀ ਨਿਰਮਾਣ ਮਜ਼ਦੂਰ ਪੈਨਸ਼ਨ ਯੋਜਨਾ ਸ਼ੁਰੂ ਕੀਤੀ। ਛੱਤੀਸਗੜ੍ਹ ਦੀ ਪੈਲਮਾ ਖਾਨ ਕੋਲਾ ਪੈਦਾ ਕਰਨ ਵਾਲੀ ਐਸ ਈ ਸੀ ਐਲ ਦੀ ਪਹਿਲੀ ਓਪਨ ਕਾਸਟ ਖਾਨ ਬਣੀ। ਕਮਰ ਕਬੀਲੇ ਨੂੰ ਧਮੰਤਰੀ ਛੱਤੀਸਗੜ੍ਹ ਵਿੱਚ ਰਿਹਾਇਸ਼ ਦਾ ਅਧਿਕਾਰ ਮਿਲਿਆ। ਨੈਕਸਟ ਕੁਐਸਚਨ ਆ, ਭਾਰਤੀ ਜਲ ਸੈਨਾ ਦਾ ਬਹੁਰਾਸ਼ਟਰੀ ਅਭਿਆਸ ਮਿਲਨ ਚੌਵੀ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਇੰਡੀਅਨ ਨੇਵੀ ਦਾ ਬਹੁਰਾਸ਼ਟਰੀ ਅਭਿਆਨ ਆ ਜਿਸ ਦਾ ਨਾਮ ਆ ਮਿਲਨ ਅਭਿਆਸ ਆ ਜਿਸ ਦਾ ਨਾਮ ਆ ਮਿਲਨ ਚੌਵੀ, ਤੇ ਇਹ ਆਯੋਜਿਤ ਕੀਤਾ ਗਿਆ ਵਾ ਜੀ ਵਿਸ਼ਾਖਾਪਟਨਮ ਵਿੱਚ। Option B is the right answer, Andhra Pradesh ਦੇ ਵਿੱਚ, ਠੀਕ ਹੈ। ਇੰਡੀਅਨ ਨੇਵੀ ਦੀ ਗੱਲ ਕੀਤੀ ਆ ਮੈਂ, ਤਾਂ ਚੀਫ ਆਫ ਇੰਡੀਅਨ ਨੇਵੀ ਕੌਣ ਆ? ਆਰ ਹਰੀ ਕੁਮਾਰ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ ਨੇ ਹਾਕੀ ਟੂਰਨਾਮੈਂਟ ਦੇ ਪ੍ਰਸਾਰਣ ਲਈ ਕਿਸ ਨਾਲ ਸਮਝੌਤਾ ਕੀਤਾ? ਅੰਤਰਰਾਸ਼ਟਰੀ ਹਾਕੀ ਫੈਡਰੇਸ਼ਨ ਨੇ ਹਾਕੀ ਟੂਰਨਾਮੈਂਟ ਦੇ ਪ੍ਰਸਾਰਣ ਲਈ ਵਾਇਆਕੌਮ ਅਠਾਰਾਂ ਦੇ ਨਾਲ ਸਮਝੌਤਾ ਕੀਤਾ। Option A is the right answer. Next question, ਹਾਲ ਹੀ ਵਿੱਚ ਬੇਸਨ ਦੇ ਲੱਡੂ ਨੂੰ ਜੀ ਆਈ ਟੈਗ ਮਿਲਿਆ, ਤੇ ਕਿੱਥੇ ਦੇ ਬੇਸਨ ਦੇ ਲੱਡੂ ਨੂੰ ਜੀ ਆਈ ਟੈਗ ਮਿਲਿਆ? ਜੀ ਆਈ ਟੈਗ ਮਿਲਣ ਦਾ ਮਤਲਬ ਮੈਂ ਤੁਹਾਨੂੰ ਦੱਸ ਦਿੱਤਾ, ਕਿਸੇ ਚੀਜ਼ ਦਾ ਵਪਾਰ ਲਈ ਵਰਤੇ ਜਾਣਾ, ਮਤਲਬ ਹੁਣ ਉਹ ਚੀਜ਼ ਬਾਹਰ ਵਪਾਰ ਲਈ ਵਰਤੀ ਜਾ ਸਕਦੀ ਆ ਤੇ ਉਸ ਦਾ ਜਿਹੜਾ ਰੇਟ ਆ ਉਹ ਵੀ ਫਿਕਸ ਹੋਵੇਗਾ, ਠੀਕ ਹੈ। ਤੇ ਇਹ ਜੀ ਆਈ ਟੈਗ ਮਿਲਣ ਦਾ ਮਤਲਬ ਆ। ਤੇ ਰੀਸੈਂਟਲੀ ਜੇਕਰ ਗੱਲ ਕਰੀਏ ਅਯੋਧਿਆ ਦੇ ਵਿੱਚ ਆ ਪ੍ਰਸਿੱਧ ਹਨੂਮਾਨ ਗੜੀ ਦੇ ਲੱਡੂ, ਠੀਕ ਹੈ, ਬੇਸਨ ਦੇ ਲੱਡੂ, ਤੇ ਇਸ ਨੂੰ ਜੀ ਆਈ ਟੈਗ ਮਿਲਿਆ। Option C is the right answer, Ayodhya ਦੇ ਆ ਇਹ। ਹੁਣ ਜੀ ਆਈ ਟੈਗ ਦੀ ਗੱਲ ਕੀਤੀ ਆ ਤਾਂ ਉੜੀਸਾ ਦੀ ਮੈਂ ਕੱਲ ਹੀ ਤੁਹਾਨੂੰ ਕਰਵਾਇਆ, ਰੈੱਡ ਆਂਟ ਚਟਨੀ ਨੂੰ ਜੀ ਆਈ ਟੈਗ ਮਿਲਿਆ, ਰੈੱਡ ਆਂਟ ਚਟਨੀ ਨੂੰ। ਵੈਸੇ ਇਹਨੂੰ ਉੱਥੋਂ ਦੀ ਸਥਾਨਕ ਭਾਸ਼ਾ ਦੇ ਵਿੱਚ ਕਾਈ ਚਟਨੀ ਬੋਲਿਆ ਜਾਂਦਾ। ਉੜੀਸਾ ਦੇ ਡੋਂਗਰੀਆ ਕੌਂਸਾਲ ਨੂੰ ਜੀ ਆਈ ਟੈਗ ਮਿਲਿਆ। ਆਦਿ ਕੇਕਿਰ, ਜਿਸ ਨੂੰ ਅਰੁਣਾਚਲ ਪ੍ਰਦੇਸ਼ ਵਿੱਚ ਅਦਕਰਾਹਿਕ, ਜਿਹੜਾ ਕਿ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪਾਇਆ ਜਾਂਦਾ ਆਦਿ ਕੇਕਿਰ, ਤੇ ਇਹ ਹੱਥ ਇੱਕ ਇਸ ਤੋਂ ਇਲਾਵਾ ਹੱਥਾਂ ਨਾਲ ਬਣੇ ਗਲੀਚੇ, ਇਹ ਵੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਆ ਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇਹਨਾਂ ਨੂੰ ਜੀ ਆਈ ਟੈਗ ਮਿਲਿਆ। ਪੱਛਮੀ ਬੰਗਾਲ ਦੇ ਸੁੰਦਰਬਨ ਸ਼ਹਿਦ ਨੂੰ, ਜਲਪਾਈਗੁੜੀ ਨੂੰ ਜ਼ਿਲ੍ਹੇ ਦੇ ਇੱਕ ਕਾਲਾ ਨੂਨੀਆ ਚਾਵਲ ਅਤੇ ਕਦਿਆਲ ਸਾੜੀਆਂ ਨੂੰ ਜੀ ਆਈ ਟੈਗ ਮਿਲਿਆ। ਉੜੀਸਾ ਦੇ ਕੇਂਦਰਪਾੜਾ ਰਸਵਲੀ ਨੂੰ ਵੀ ਜੀ ਆਈ ਟੈਗ ਮਿਲਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.